ਫਰੁਖਸ਼ੀਅਰ ਬਾਦਸ਼ਾਹ ਨੇ ਇੱਕ ਚਾਪਲੂਸ ਕਿਸਮ ਦੇ ਇੱਕ ਜਰਨੈਲ ਨੂੰ ਗੰਢਿਆ ਹੈ, ਚੁਣਿਆ ਹੈ, ਵਿਸ਼ੇਸ਼ ਜਗੀਰ ਦਾ ਲਾਲਚ ਦੇ ਕੇ ਕਿ ਤੂੰ ਸਿੱਖਾਂ ਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ ਰੋਕ ਕੇ ਗੰਢ ਲੈ ਤਾਂ ਕਿ ਉਹ ਇੱਥੋਂ ਕਿਤੇ ਨਾ ਜਾਣ, ਤੇ ਤੂੰ ਸਿੱਖਾਂ ਨੂੰ ਬੰਦਾ ਸਿੰਘ ਬਹਾਦਰ ਦੇ ਵਿਰੁੱਧ ਇੰਨਾ ਕੁ ਭੜਕਾਉਣਾ ਏ ਕਿ ਉਹਨਾਂ ਦੇ ਮਨਾਂ 'ਚ ਜ਼ਹਿਰ ਫੈਲ ਜਾਵੇ ਬੰਦੇ ਬਹਾਦਰ ਲਈ। ਔਰ ਦੂਸਰੇ ਪਾਸੇ ਜਾ ਕੇ ਤੂੰ ਬੰਦੇ ਬਹਾਦਰ ਨੂੰ ਕਹਿਣਾ ਹੈ ਕਿ ਤੂੰ ਗੁਰਦਾਸ ਨੰਗਲ ਦੀ ਗੜ੍ਹੀ ਦੇ ਅੰਦਰ ਬੈਠ, ਤੈਨੂੰ ਮੈਂ ਦਿੱਲੀ ਦੇ ਸ਼ਾਸਕ ਵੱਲੋਂ ਬੇਅੰਤ ਪੈਸਾ ਧਨ ਦਿਵਾਵਾਂਗਾ, ਜਿਹੜਾ ਇਲਾਕਾ ਤੈਨੂੰ ਚਾਹੀਦਾ ਮੈਂ ਦਵਾ ਦੇਵਾਂਗਾ। ਤੇ ਬੰਦੇ ਬਹਾਦਰ ਨੇ ਇੱਕ ਲੱਖ ਰੁਪਈਆ ਜਿਹੜਾ ਸਾਲਾਨਾ ਕਰ ਉਹ ਨਿਯਤ ਕੀਤਾ ਹੈ, ਜਿਸ ਨੂੰ ਮੰਨ ਲਿਆ ਹੈ ਫਰੁਖਸ਼ੀਅਰ ਵੱਲੋਂ। ਤੇ ਉਹਨੂੰ ਆਖਿਆ ਵੀ ਤੂੰ ਗੁਰਦਾਸ ਨੰਗਲ ਦੀ ਕੱਚੀ ਗੜ੍ਹੀ ਵਿੱਚ ਹੀ ਰਹਿਣਾ ਹੈ ਤੇ ਮੈਂ ਤੈਨੂੰ ਆਪ ਮਿਲਣ ਆਉਣਾ ਚਾਹੁੰਦਾ ਹਾਂ। ਫਰੁਖਸ਼ੀਅਰ ਬਾਦਸ਼ਾਹ ਵੱਲੋਂ ਭੇਜਿਆ ਗਿਆ। ਤੇ ਕਹਿੰਦੇ ਉਸ ਵਕਤ ਜਦੋਂ ਇਹ ਹਿੰਮਤ ਖਾਂ ਨਾਮ ਦਾ ਇਹ ਬਹੁਤ ਚਾਪਲੂਸ ਕਿਸਮ ਦਾ ਚਲਾਕ ਜਰਨੈਲ ਜਿਹੜਾ ਇਹ ਖਾਲਸੇ ਨੂੰ ਤਾਂ ਭਰਮਾ ਨਹੀਂ ਸਕਿਆ, ਉਲਝਾ ਨਹੀਂ ਸਕਿਆ। ਖਾਲਸਾ ਕਦੀ ਖਿਦਰਾਣੇ ਦੀ ਢਾਬ ਵੱਲ ਚਲਾ ਜਾਂਦਾ ਹੈ, ਕਦੀ ਅਨੰਦਪੁਰ ਸਾਹਿਬ ਦੀ ਧਰਤੀ ਚਲਾ ਜਾਂਦਾ ਹੈ, ਕਦੀ ਖਾਲਸਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਆ ਜਾਂਦਾ ਹੈ। ਸਿੰਘ ਚੱਕਰਵਰਤੀ ਨੇ, ਟਿਕ ਕੇ ਨਹੀਂ ਬਹਿੰਦੇ। ਪਰ ਬੰਦਾ ਸਿੰਘ ਬਹਾਦਰ ਉਸ ਪੈਸੇ ਦੇ ਲਾਲਚ ਨੂੰ, ਉਹਨਾਂ ਮੁਗਲਾਂ ਦੀਆਂ ਉਹਨਾਂ ਪੋਲੀਆਂ ਮਿੱਠੀਆਂ ਗੱਲਾਂ ਦੇ ਵਿੱਚ ਉਲਝ ਗਿਆ ਤੇ ਉਸ ਨੀਤੀ ਨੂੰ ਸਮਝ ਨਾ ਸਕਿਆ ਵੀ ਇਹ ਚਲਾਕੀ ਕਰ ਰਹੇ ਨੇ, ਤੇ ਉਸੇ ਗੜ੍ਹੀ ਦੇ ਅੰਦਰ ਬੈਠਾ ਰਿਹਾ। ਇਧਰੋਂ ਫਰੁਖਸ਼ੀਅਰ ਬਾਦਸ਼ਾਹ ਨੇ ਫੌਜ ਭੇਜੀ ਹੈ ਲਾਹੌਰ ਦੇ ਤਖਤ ਦੇ ਪਾਸ, ਭਾਵ ਸੂਬੇਦਾਰ ਪਾਸ। ਤਾਕਦੇ ਨੇ ਸੂਬੇਦਾਰ ਰੁਸਤਮ ਖਾਨ ਨੇ ਉਹ ਫੌਜ ਉਹਦੇ ਕੁਝ ਜਿਹੜੇ ਵਕੀਲ ਕਹਿ ਲਓ ਉਹ ਭੇਜੇ ਨੇ ਬੰਦਾ ਸਿੰਘ ਬਹਾਦਰ ਦੇ ਪਾਸ ਪੱਚੀ ਹਜ਼ਾਰ ਦੇ ਕਰੀਬ ਕਰ ਦੇ ਕੇ, ਪੈਸਾ ਦੇ ਕੇ, ਤੇ ਬੇਅੰਤ ਤੋਹਫੇ ਭੇਜੇ ਨੇ। ਬੰਦਾ ਸਿੰਘ ਬਹਾਦਰ ਇੰਨੇ ਵਿੱਚ ਹੀ ਖੁਸ਼ ਹੋ ਗਿਆ ਤੇ ਆਖਿਆ ਵੀ ਪਿੱਛੇ ਹਾਥੀ ਆ ਰਹੇ ਨੇ, ਉਹਨਾਂ ਉੱਤੇ ਹੋਰ ਪੈਸਾ ਆ ਰਿਹਾ ਹੈ ਤੇ ਫਰੁਖਸ਼ੀਅਰ ਤੈਨੂੰ ਆਪ ਮਿਲਣ ਆਉਣਾ ਚਾਹੁੰਦਾ ਹੈ। ਇਉਂ ਗੱਲੀਂ ਬਾਤੀਂ ਲਾ ਕੇ ਜਿਹੜਾ ਉਹ ਉਲਝਾ ਲਿਆ ਏ ਬੰਦੇ ਬਹਾਦਰ ਨੂੰ। ਇਧਰੋਂ ਦਿੱਲੀ ਤੋਂ ਫੌਜਾਂ ਕੂਚ ਕਰ ਗਈਆਂ ਨੇ। ਉਹ ਹੌਲੀ ਹੌਲੀ ਕਰਕੇ ਆਪਣੇ ਸਿਪਾਹੀਆਂ ਨੂੰ, ਹਾਥੀ ਘੋੜਿਆਂ ਨੂੰ, ਫੌਜੀ ਸਮਾਨ ਨੂੰ ਉਸ ਗੁਰਦਾਸ ਨੰਗਲ ਦੀ ਗੜ੍ਹੀ ਦੇ ਦੁਆਲੇ ਉਹਨਾਂ ਨੇ ਐਸਾ ਚੁਗਿਰਦ ਚੁਫੇਰੇ ਚੱਕਰ ਬਣਾ ਲਿਆ ਏ ਕਿ ਬੰਦੇ ਨੂੰ ਸਮਝ ਨਹੀਂ ਲੱਗ ਰਹੀ ਵੀ ਹੁਣ ਕੀ ਕੀਤਾ ਜਾਵੇ। ਉਹਨੂੰ ਲੱਗ ਰਿਹਾ ਵੀ ਮੇਰੀ ਚਾਕਰੀ ਕਰ ਰਹੇ ਨੇ, ਮੇਰੀ ਜੈ ਜੈਕਾਰ ਕਰ ਰਹੇ ਨੇ, ਵੀ ਬਾਦਸ਼ਾਹ ਤੇਰਾ ਖੁਦ ਸੇਵਾਦਾਰ ਬਣਨਾ ਚਾਹੁੰਦਾ ਹੈ, ਸਾਰੀ ਪ੍ਰਜਾ ਤੇਰੀ ਸੇਵਾਦਾਰ ਬਣਨਾ ਚਾਹੁੰਦੀ ਹੈ, ਦੱਸ ਤੈਨੂੰ ਕਿਹੜਾ ਰਾਜ ਚਾਹੀਦਾ ਹੈ। ਐਵੇਂ ਮਿੱਠੀਆਂ ਗੱਲਾਂ ਦੇ ਵਿੱਚ ਬੰਦੇ ਬਹਾਦਰ ਨੂੰ ਉਲਝਾ ਲਿਆ ਗਿਆ ਹੈ।
ਹੁਣ ਉਹ ਜਿਹੜੀ ਫੌਜ ਚੜ੍ਹੀ ਆ ਰਹੀ ਹੈ ਦਿੱਲੀ ਤੋਂ, ਆਖਦੇ ਨੇ ਉਹਨਾਂ ਦੇ ਪਾਸ ਹਜ਼ਾਰਾਂ ਕੁਰਾਨ ਸ਼ਰੀਫ ਦੀਆਂ ਪੋਥੀਆਂ ਨੇ, ਉਹ ਮਜ਼ਹਬ ਦੇ ਗ੍ਰੰਥ ਨੇ, ਕਾਜੀ ਮੁੱਲਾ ਜਿਹੜੇ ਉਹ ਅੱਗੇ ਲਾਏ ਹੋਏ ਨੇ, ਵੱਡੇ ਵੱਡੇ ਪੀਰ ਜਪੀਏ ਤਪੀਏ ਅੱਗੇ ਲਾਏ ਹੋਏ ਨੇ ਜਿਹੜੇ ਤੰਤਰ ਮੰਤਰ ਜਾਣਦੇ ਨੇ। ਉਹਨਾਂ ਦੇ ਮਨਾਂ 'ਚ ਡਰ ਹੈ ਕਿ ਬੰਦੇ ਬਹਾਦਰ ਕੋਲ ਬੜੀਆਂ ਰਿੱਧੀਆਂ ਸਿੱਧੀਆਂ ਨੇ, ਉਹ ਸਾਨੂੰ ਮਾਰ ਦੇਵੇਗਾ, ਖਤਮ ਕਰ ਦੇਵੇਗਾ, ਡਰਦੇ ਨੇ ਮਨੋਂ। ਉਸੇ ਨੀਤੀ ਤਹਿਤ ਉਹ ਨਾਲ ਤੁਰੇ ਹੋਏ ਨੇ ਤੇ ਉਹਨਾਂ ਵਿੱਚੋਂ ਕੁਝ ਜਿਹੜੇ ਜਰਨੈਲ ਨੇ, ਕੁਝ ਜਿਹੜੇ ਮੰਤਰ ਤੰਤਰ ਜਾਣਨ ਵਾਲੇ ਤਪੀਏ ਨੇ, ਪੀਰ ਨੇ, ਉਹ ਆਪਸ ਵਿੱਚ ਕੀ ਗੱਲਾਂ ਕਰਦੇ ਨੇ ਉਹਦਾ ਵਿਖਿਆਨ ਕਰਦੇ ਨੇ ਭਾਈ ਰਤਨ ਸਿੰਘ ਭੰਗੂ ਜੀ। ਆਓ ਲੜੀ ਨੂੰ ਅੱਗੇ ਤੋਰਨ ਲਈ ਗੁਰੂ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਪਾਵਨ ਫਤਿਹ ਨਾਲ ਸਾਂਝ ਬਣਾਓ ਜੀ। ਦਿਓ ਪਿਆਰ ਦੀ ਅਸੀਸ, ਸਤਿਗੁਰਾਂ ਨੂੰ ਝੁਕਾਓ ਸੀਸ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ। ਕੋ ਕਹੈ ਉਸ ਵੀਰ ਜੋ, ਸੋ ਮੈਂ ਕੀਨੈ ਕੈਦ।
ਹੁਣ ਗੱਪਾਂ ਮਾਰਨ ਵਾਲੇ ਉਹ ਫਕੀਰ ਜਿਹੜੇ ਪੀਰ ਅੱਗੇ ਤੁਰ ਰਹੇ ਨੇ ਫੌਜ ਦੇ, ਉਹ ਆਪਸ ਵਿੱਚ ਗੱਲਾਂ ਕਰਦੇ ਆਖਦੇ ਨੇ ਵੀ ਬੰਦੇ ਬਹਾਦਰ ਵਿੱਚੋਂ ਜਿਹੜੀਆਂ ਕਰਾਮਾਤਾਂ ਉਹ ਨਿਕਲ ਗਈਆਂ ਹਨ ਤੇ ਬੰਦੇ ਬਹਾਦਰ ਦੇ ਜਿਹੜੇ ਪੀਰ ਨੇ ਉਹ ਮੰਤਰਾਂ ਦੇ ਨਾਲ ਅਸੀਂ ਕੈਦ ਕਰ ਲਏ ਨੇ।
ਕੋਈ ਕਹੈ ਮੈਂ ਪੀਰ ਬੜ, ਜਪਿਆ ਤਪਿਆ ਸੈਦੋ।
ਕੋਈ ਉਹਨਾਂ ਪੀਰਾਂ ਦੇ ਵਿੱਚੋਂ ਆਪਸ ਵਿੱਚ ਫੜ ਮਾਰਦਾ ਆਖਦਾ ਹੈ ਕਿ ਮੈਂ ਵੱਡਾ ਪੀਰ ਹਾਂ, ਜਪਿਆ ਤਪਿਆ ਹਾਂ, ਜੰਤਰ ਮੰਤਰ ਜਿਹੜੇ ਉਹ ਜਾਣਦਾ ਹਾਂ।
ਚੌਪਈ। ਜੋ ਕੈ ਕੈ ਸਭ ਰਿਜ਼ਕ ਲੈ ਖਾਏ, ਬੰਦੇ ਕੇ ਡਰ ਸੋ ਕਿਤੇ ਨਾ ਜਾਏ।
ਆਖਦੇ ਨੇ ਵੀ ਜਿਹੜੇ ਇਹ ਪੀਰ ਫਕੀਰ ਤੁਰੇ ਹੋਏ ਨੇ ਨਾਲ, ਇਹ ਫੌਜ ਦੇ ਜਰਨੈਲਾਂ ਨੂੰ ਆਖਦੇ ਨੇ ਵੀ ਦੇਖੋ ਸਾਡੇ ਕੋਲੇ ਇੰਨੀਆਂ ਕੁ ਰਿੱਧੀਆਂ ਸਿੱਧੀਆਂ ਨੇ, ਅਸੀਂ ਸਭ ਕੁਝ ਬਸ ਵਿੱਚ ਕੀਤਾ ਹੋਇਆ, ਤੁਸੀਂ ਪਰਵਾਹ ਨਾ ਕਰੋ, ਅਸੀਂ ਤੁਹਾਡੇ ਨਾਲ ਆ, ਬੰਦਾ ਸਿੰਘ ਬਹਾਦਰ ਕਰਾਮਾਤਾਂ ਨਾਲ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਇਉਂ ਨਵਾਬਾਂ ਨੂੰ ਤਸੱਲੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਬਦਲੇ ਵਿੱਚ ਨਵਾਬ ਉਹਨਾਂ ਨੂੰ ਆਖਦਾ ਵੀ ਜੋ ਕੁਝ ਖਾਣਾ ਹੈ, ਜਿੰਨਾ ਰਿਜ਼ਕ ਚਾਹੀਦਾ ਹੈ, ਪੈਸਾ ਚਾਹੀਦਾ ਹੈ, ਉਹ ਲੈ ਲਓ। ਆਖਦੇ ਨੇ ਬੰਦੇ ਬਹਾਦਰ ਦੇ ਡਰ ਕਰਕੇ ਕੋਈ ਵੀ ਅੱਗੇ ਨਹੀਂ ਆਉਣਾ ਚਾਹੁੰਦਾ, ਡਰਦੇ ਵੀ ਨੇ ਬੰਦੇ ਬਹਾਦਰ ਤੋਂ। ਦੂਜੇ ਪਾਸੇ ਨਵਾਬ ਕੋਲ ਖੜ੍ਹ ਕੇ ਫੋਕੀਆਂ ਟੌਰਾਂ ਮਾਰਦੇ ਨੇ, ਫੁਕਰੀਆਂ ਮਾਰਦੇ ਨੇ ਕਿ ਸਾਡੇ ਕੋਲ ਤਾਂ ਮੰਤਰ ਤੰਤਰੀ ਬਹੁਤ ਨੇ, ਅੰਦਰੋਂ ਡਰ ਰਹੇ ਨੇ। ਇਉਂ ਭਾਈ ਸਾਹਿਬ ਪੱਖ ਬਿਆਨ ਕਰਦੇ ਨੇ।
ਵੈ ਆਖੈਂ ਜਹ ਹੋਗ ਨਵਾਬ, ਔਗ ਆਪ ਸੋ ਊਹਾਂ ਤਾਵ।
ਹੁਣ ਆਪਸ ਵਿੱਚ ਕਹਿੰਦੇ ਹਨ ਕਿ ਜਿੱਥੇ ਨਵਾਬ ਹੋਵੇਗਾ ਨਾ, ਜਿੱਥੇ ਨਵਾਬ ਦਾ ਆਸਣ ਹੋਵੇਗਾ, ਨਵਾਬ ਬਿਰਾਜਿਆ ਹੋਵੇਗਾ, ਉੱਥੇ ਬੰਦਾ ਬਹਾਦਰ ਆਵੇਗਾ। ਸਾਡੇ ਫਕੀਰਾਂ ਕੋਲੋਂ ਨੇ ਕੀ ਲੈਣ ਆਉਣਾ ਹੈ?
ਇਉਂ ਗੱਲਾਂ ਕਰਦੇ ਨੇ ਆਪਸ ਵਿੱਚ ਕਿ ਬੰਦਾ ਬਹਾਦਰ ਸਾਨੂੰ ਕਿਉਂ ਮਾਰੇਗਾ, ਅਸੀਂ ਤਾਂ ਫਕੀਰ ਬੰਦੇ ਆ, ਕਹਿ ਦਾਂਗੇ ਵੀ ਸਾਡਾ ਤਾਂ ਕੋਈ ਲੈਣ ਦੇਣ ਨਹੀਂ, ਸਾਨੂੰ ਤਾਂ ਡਰਾ ਕੇ ਅੱਗੇ ਲਾਇਆ ਗਿਆ ਹੈ, ਉਹਨੇ ਮਾਰਨਾ ਤਾਂ ਬਾਦਸ਼ਾਹ ਨੂੰ ਹੀ ਆ। ਇਉਂ ਆਪਸ ਵਿੱਚ ਉਹ ਗੱਲਾਂ ਕਰਦੇ ਨੇ।
ਕੋਊ ਕਹੈ ਉਸ ਪੈ ਹੈ ਵੀਰ, ਕੋਊ ਕਹੈ ਉਸ ਗੁਰ ਦੈ ਤੀਰ।
ਕੋਈ ਆਪਸ ਵਿੱਚ ਗੱਲਾਂ ਕਰਦਾ ਹੋਇਆ ਆਖਦਾ ਵੀ ਉਹਦੇ ਕੋਲ ਤਾਂ ਵੀਰ ਨੇ ਤਕੜੇ ਜਵਾਨ ਜਿਹੜੇ, ਉਹ ਕਦੇ ਵੀ ਪ੍ਰਗਟ ਹੋ ਜਾਂਦੇ ਨੇ, ਨਾਲ ਆ ਕੇ ਖਲੋ ਜਾਂਦੇ ਨੇ। ਕੋਈ ਕਹਿੰਦਾ ਵੀ ਗੁਰੂ ਸਾਹਿਬ ਦੇ ਦਿੱਤੇ ਹੋਏ ਜਿਹੜੇ ਤੀਰ ਨੇ, ਪੰਜ ਤੀਰ, ਵੀ ਉਹ ਵੀ ਇਹਦੇ ਕੋਲ ਨੇ। ਆਖਦੇ ਨੇ ਉਹ ਤੀਰ ਐਸੇ ਨੇ ਵੀ ਜਦੋਂ ਇੱਕ ਤੀਰ ਬੰਦਾ ਸਿੰਘ ਬਹਾਦਰ ਨੇ ਸਰਹੰਦ ਵਿੱਚ ਲਾਇਆ ਸੀ, ਚੱਪੜ ਚਿੜੀ ਦੇ ਮੈਦਾਨ ਦੇ ਵਿੱਚ, ਫੌਜਾਂ ਅੰਨ੍ਹੀਆਂ ਹੋ ਗਈਆਂ ਸੀ, ਨੇੜ ਝੱਖੜ ਆ ਗਿਆ ਸੀ, ਤਦੋਂ ਵਜੀਦ ਖਾਨ ਦਾ ਸੋਧਾ ਲੱਗਿਆ ਸੀ। ਇਉਂ ਆਪਸ ਵਿੱਚ ਉਹ ਗੱਲਾਂ ਕਰਦੇ ਨੇ।
ਬੈਵੀ ਨਾਨਕ ਕੋ ਘਰ ਭਾਰੀ, ਕਦੇ ਨਾ ਹੋਗ ਤੁਰਕਨ ਤੇ ਹਾਰੀ।
ਹੁਣ ਉਹ ਆਪਸ ਵਿੱਚ ਗੱਲਾਂ ਕਰਦੇ ਕਹਿੰਦੇ ਵੀ ਇਹ ਗੁਰੂ ਨਾਨਕ ਸਾਹਿਬ ਜੀ ਦਾ ਘਰ ਹੈ, ਇਹ ਕਰਾਮਾਤਾਂ ਨਾਲ ਭਰਪੂਰ ਹੈ, ਉਸਨੇ ਤੁਰਕਾਂ ਤੋਂ ਕਦੇ ਹਾਰ ਨਹੀਂ ਮੰਨਣੀ। ਦੇਖ ਲਓ ਤੁਸੀਂ, ਜਦ ਕਦੇ ਸਾਡੇ ਤੁਰਕਾਂ ਨੇ ਉਹਦੇ ਨਾਲ ਹਮਲਾ ਲਿਆ ਏ, ਉਹਨੂੰ ਹਮੇਸ਼ਾ ਹੀ ਜਿੱਤ ਪ੍ਰਾਪਤ ਹੋਈ ਹੈ। ਇਸ ਕਰਕੇ ਸਾਡੀਆਂ ਰਿੱਧੀਆਂ ਸਿੱਧੀਆਂ ਕਰਾਮਾਤਾਂ ਉਹਦੇ ਅੱਗੇ ਨਹੀਂ ਚੱਲਣੀਆਂ।
ਇਮ ਉਸ ਲੋਕ ਸੋ ਕਹਤੇ ਜਾਏ, ਜੋ ਜੇ ਆਵੈ ਮਨ ਹੀ ਮਾਏ।
ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਬੰਦਾ ਸਿੰਘ ਬਹਾਦਰ ਦੇ ਬਾਰੇ ਉਹ ਕਹਿੰਦੇ ਜਾਂਦੇ ਨੇ ਆਪਸ ਵਿੱਚ ਕਿ ਉਹ ਸਾਡੇ ਤੋਂ ਹਰਨ ਵਾਲਾ ਨਹੀਂ ਹੈ, ਉਹ ਬਲੀ ਹੈ, ਉਹਦੇ ਕੋਲ ਕਰਾਮਾਤਾਂ ਨੇ।
ਫੇਰ ਨਵਾਬ ਨੇ ਘੱਲੇ ਵਕੀਲ, ਸਾਥ ਮਾਇਆ ਦਈ ਲੱਦ ਕੈ ਫੀਲ।
ਫੇਰ ਆਖਦੇ ਨੇ ਲਾਹੌਰ ਦੇ ਨਵਾਬ ਨੇ ਆਪਣੇ ਵਕੀਲ ਘੱਲੇ ਹਨ ਬੰਦੇ ਬਹਾਦਰ ਦੇ ਪਾਸ। ਪਹਿਲਾਂ ਵਜ਼ੀਰ ਭੇਜੇ ਸਨ ਬੰਦੇ ਬਹਾਦਰ ਦੇ ਪਾਸ, ਉਹ ਵਾਅਦਾ ਕਰ ਰਹੇ ਸੀ ਵੀ ਇੱਕ ਲੱਖ ਰੁਪਈਆ ਨਵਾਬ ਤੁਹਾਨੂੰ ਜਿਹੜਾ ਉਹ ਲਿਆ ਰਿਹਾ ਹੈ, ਭੇਟਾ ਵਜੋਂ ਦੇਵੇਗਾ ਤੁਹਾਨੂੰ ਲਿਆ ਕੇ, ਤੇ ਤੁਹਾਡਾ ਮੁਰੀਦ ਬਣ ਜਾਵੇਗਾ। ਹੁਣ ਹੋਰ ਵਕੀਲ ਭੇਜੇ ਨੇ ਨਾਲ ਫੌਜਾਂ ਦੇ ਕੇ, ਤੇ ਉਹਨਾਂ ਕੋਲ ਇੱਕ ਹਾਥੀ ਹੈ ਤੇ ਹਾਥੀ ਉੱਤੇ ਬਹੁਤ ਸਾਰਾ ਧਨ ਲੱਦਿਆ ਹੋਇਆ ਏ, ਉਹ ਵੀ ਭੇਜੇ ਗਏ ਨੇ।
ਤਬ ਬੰਦੇ ਕੇ ਦਾਸਨ ਕਹਿਓ, ਭਲੀ ਪਈ ਤੁਰਕ ਹਮ ਮਿਲ ਪਇਓ।
ਜੋ ਬੰਦੇ ਬਹਾਦਰ ਦੇ ਦਾਸ ਸੇਵਕ ਨਵੇਂ ਸਿੱਖ ਬੰਦਈ ਬਣੇ ਸਨ, ਜਿਨ੍ਹਾਂ ਨੇ ਉਸ ਨੂੰ ਭਰਮਾਇਆ ਸੀ, ਉਸ ਨੇ ਇਸ ਤਰ੍ਹਾਂ ਕਿਹਾ ਕਿ ਭਲੀ ਭਈ ਤੁਰਕ ਹਮ ਮਿਲ ਪਇਓ। ਲਓ ਜੀ, ਆਹ ਤਾਂ ਬੜੀ ਚੰਗੀ ਗੱਲ ਹੋ ਗਈ, ਦੇਖ ਲਓ ਤੁਰਕ ਆਪੇ ਆ ਗਏ ਹਨ ਸਾਡੇ ਦਰ ਤੇ, ਤੁਰਕ ਤੁਹਾਡੇ ਚੇਲੇ ਬਣਨ ਵਾਸਤੇ ਤੁਹਾਡੇ ਚਰਨਾਂ ਵਿੱਚ ਆ ਗਏ ਹਨ। ਚੰਗਾ ਹੋਇਆ ਜੋ ਤੁਰਕ ਪਹਿਲਾਂ ਹੀ ਆ ਕੇ ਸਾਨੂੰ ਮਿਲ ਪਏ ਨੇ।
ਉਹ ਭੇਜਿਆ ਹੋਇਆ ਜਿਹੜਾ ਜਰਨੈਲ ਹੈ ਨਾ ਹਿੰਮਤ ਖਾਂ, ਬੜਾ ਚਲਾਕ ਹੈ। ਉਹ ਬੰਦੇ ਨੂੰ ਪੱਟੀਆਂ ਪੜ੍ਹਾਉਂਦਾ, ਆਖਦਾ ਵੀ ਵੇਖੋ ਤੁਰਕ ਤੁਹਾਡੇ ਅੱਗੇ ਝੁਕ ਗਏ ਨੇ, ਤੁਰਕਾਂ ਦੇ ਤਖਤ ਤੁਹਾਡੇ ਅੱਗੇ ਝੁਕ ਗਏ ਨੇ, ਤੁਸੀਂ ਕਿੱਡੇ ਬਲਵਾਨ ਹੋ, ਬਲੀ ਹੋ। ਇਉਂ ਕਰ ਕਰਕੇ ਉਹ ਆਪਣੀਆਂ ਫੌਜਾਂ ਜਿਹੜੀਆਂ ਵਧਾਉਂਦੇ ਜਾਂਦੇ ਨੇ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ।
ਬੈ ਮੂਰਖ ਇਮ ਸਮਝ ਨਾ ਕਈ, ਬਿੱਲੇ ਜਿਵ ਤੁਰਕ ਆਵਤ ਛਈ।
ਭਾਈ ਰਤਨ ਸਿੰਘ ਲਿਖਦੇ ਨੇ ਕਿ ਮੂਰਖ ਹਨ ਬੰਦਈ, ਇਹ ਗੱਲ ਤਾਂ ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ, ਦਿਮਾਗ ਵਿੱਚ ਹੀ ਨਹੀਂ ਆ ਰਹੀ ਇਹਨਾਂ ਦੇ, ਵੀ ਜਿਵੇਂ ਬਿੱਲਾ ਜਦੋਂ ਸ਼ਿਕਾਰ ਕਰਨ ਜਾਂਦਾ ਏ ਉਹ ਝੁਕ ਝੁਕ ਕੇ ਜਾਂਦਾ, ਲੁਕ ਲੁਕ ਕੇ ਜਾਂਦਾ ਏ, ਛਿਪ ਛਿਪ ਕੇ। ਐਵੇਂ ਬਿੱਲੇ ਦੀ ਨਿਆਈਂ ਇਹ ਲੁਕ ਲੁਕ ਕੇ ਆ ਰਹੇ ਨੇ, ਛਿਪ ਛਿਪ ਕੇ ਆ ਰਹੇ ਨੇ। ਇਹਨਾਂ ਝਪੱਟਾ ਮਾਰਨਾ ਏ, ਇਹਨਾਂ ਨੂੰ ਜਦੋਂ ਦੌ ਲੱਗਿਆ ਵਾਰ, ਇਹਨਾਂ ਨੂੰ ਮੌਕਾ ਮਿਲ ਗਿਆ, ਉਸੇ ਵਕਤ ਇਹਨਾਂ ਹਮਲਾ ਕਰਨਾ ਏ। ਇਉਂ ਉਹ ਆਪਸ ਵਿੱਚ ਗੱਲਾਂ ਕਰਦੇ ਨੇ ਤੇ ਗੱਲਾਂ ਕਰਦੇ ਆਖਦੇ ਨੇ ਕਿ ਇਹ ਜਿਹੜੇ ਤੁਰਕ ਨੇ ਇਹ ਝਪੱਟਾ ਮਾਰਨਗੇ। ਪਰ ਭਾਈ ਰਤਨ ਸਿੰਘ ਭੰਗੂ ਆਖਦੇ ਨੇ ਕਿ ਬੰਦਾ ਜਾਂ ਬੰਦਈ ਖਾਲਸਾ ਜਿਹੜਾ ਹੈ ਉਹ ਬਿਲਕੁਲ ਬੇਸੁਰਤ ਹੋ ਕੇ ਬੈਠਾ ਹੈ।
ਦੋਹਰਾ। ਵਕੀਲ ਸੋ ਬੰਦੇ ਕੋ ਕਹਿਓ, ਤੁਮ ਕਹਿਓ ਨਵਾਬ ਸਲਾਮ।
ਤਦੋਂ ਵਕੀਲ ਆ ਕੇ ਆਖਦਾ ਹੈ ਬੰਦੇ ਬਹਾਦਰ ਨੂੰ ਕਿ ਨਵਾਬ ਵੱਲੋਂ ਤੈਨੂੰ ਸਲਾਮ ਬੁਲਾਈ ਗਈ ਹੈ, ਮਨਜ਼ੂਰ ਕਰਨੀ ਜੀ। ਫਿਰ ਆਖਦੇ ਨੇ ਕਿ ਇੰਨੇ ਵਿੱਚ ਹੀ ਬੰਦਾ ਬਹਾਦਰ ਖੁਸ਼।